ਸ਼ੇਰ ਸਿੰਘ ਪੂਰਾ ਨਾਈ ਵਾਲਾ ਤੋਂ ਸਰਪੰਚੀ ਉਮੀਦਵਾਰ ਗੁਰਮੁਖ ਸਿੰਘ ਲਾਲੀ ਨੇ ਪਿੰਡ ਦੇ ਵਿਕਾਸ ਕਾਰਜਾਂ ਲਈ ਕੀਤਾ ਵੱਡਾ ਐਲਾਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਉਹ ਪਿੰਡ ਸ਼ੇਰ ਸਿੰਘ ਪੂਰਾ ਨਾਈ ਵਾਲਾ ਤੋਂ ਸਰਪੰਚੀ ਦੇ ਉਮੀਦਵਾਰ ਵਜੋਂ ਚੋਣ ਮੈਦਾਨ ਵਿੱਚ ਉਤਰੇ ਹਨ। ਉਹ ਅਗਰ ਚੁਣਾਵ ਜਿੱਤ ਜਾਂਦੇ ਹਨ ਤਾਂ ਉਹ ਪਿੰਡ ਦੇ ਵਿੱਚ ਸਾਰੇ ਵਿਕਾਸ ਕਾਰਜਾਂ ਨੂੰ ਪਹਿਲ ਦੇ ਆਧਾਰ ਤੇ ਕਰਨਗੇ ਤੇ ਹਰ ਇੱਕ ਵਿਅਕਤੀ ਦੀ ਗੱਲ ਸੁਣੀ ਜਾਵੇਗੀ ਤੇ ਜੇਕਰ ਕਿਸੇ ਨੂੰ ਵੀ ਪਿੰਡ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਤਾਂ ਉਹਦਾ ਨਿਪਟਾਰਾ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਆਓ ਜਾਣਦੇ ਹਾਂ ਕੀ ਕਹਿ ਰਹੇ ਹਨ ਸਰਪੰਚੀ ਦੇ ਉਮੀਦਵਾਰ ਗੁਰਮੁਖ ਸਿੰਘ ਲਾਲੀ।
ਦਾਸ ਗੁਰਮੁਖ ਸਿੰਘ ਲਾਲੀ, ਪਿੰਡ ਸ਼ੇਰ ਸਿੰਘਪੁਰਾ ਨਾਈਵਾਲਾ, ਗ੍ਰਾਮ ਪੰਚਾਇਤ ਦੀਆਂ ਜੋ ਚੋਣਾਂ ਹੋ ਰਹੀਆਂ ਹਨ, ਉਸ ਵਿੱਚ ਮੈਨੂੰ ਮੇਰੇ ਨਗਰ ਨੇ ਮੈਨੂੰ ਖੜਾ ਕੀਤਾ ਗਿਆ ਹੈ। ਪਿਤਾ ਜੀ ਅਠੱਤੀ ਸਾਲ ਪਿੰਡ ਸ਼ੇਰ ਸਿੰਘਪੁਰਾ ਨਾਈਵਾਲਾ ਦੇ ਨਗਰ ਪੰਚਾਇਤ ਦੇ ਸਰਪੰਚ ਰਹੇ ਨੇ ਲਗਾਤਾਰ। ਉਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ ਹੈ। ਔਰ ਮੈਂ ਪੰਥਕ ਪ੍ਰਸਤ ਜਿਹੜੀਆਂ ਲਹਿਰਾਂ ਸੀ, ਉਹਦੇ ਵਿੱਚ ਵੀ ਮੇਰਾ ਯੋਗਦਾਨ ਰਿਹਾ ਹੈ। ਔਰ ਕਾਲਜ ਲਾਈਫ ਦੇ ਜੋ ਕਾਲਜ ਲਾਈਫ ਦੇ ਵਿੱਚ ਯੂਨੀਅਨ ਸੀ, ਉਹਦਾ ਵੀ ਮੈਂ ਪ੍ਰਧਾਨ ਰਿਹਾ। ਹੋਰ ਵੀ ਅਹੁਦਿਆਂ ਤੇ ਮੈਂ ਸਮੇਂ ਸਾ- ਅਨੁਸਾਰ ਜਦੋਂ ਮੈਂ ਨੌਕਰੀ ਨਹੀਂ ਲੱਗਿਆ ਸੀ, ਉਸ ਸੰਸਥਾਵਾਂ ਨਾਲ ਵੀ ਜੁੜਿਆ ਹੋਇਆ ਸੀ ਔਰ ਔਰ ਬੈਂਕ ਮੈਨੇਜਰ ਮੈਂ ਰਿਟਾਇਰਡ ਹਾਂ ਕੋਆਪਰੇਟਿਵ ਬੈਂਕ ਦੇ ਵਿੱਚੋਂ।
ਗੱਲ ਕਰ-
ਦੇਖੋ, ਮੈਂ ਆਪਣੇ ਕਾਗਜ਼ ਭਰ ਕੇ, ਆਪਣਾ ਚੋਣ ਨਿਸ਼ਾਨ ਟਰੈਕਟਰ ਲੈ ਕੇ ਹੁਣ ਮੈਂ ਘਰ ਘਰ, ਗਲੀ ਗਲੀ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ ਹੋਇਆ ਹੈ। ਔਰ ਮੈਨੂੰ ਮੇਰੀਆਂ ਮਾਤਾਵਾਂ, ਬਜ਼ੁਰਗਾਂ ਔਰ ਨੌਜਵਾਨਾਂ ਨੇ ਬਹੁਤ ਕੁਝ ਦੱਸਿਆ ਹੈ। ਬੜੇ ਕੰਮ ਅਧੂਰੇ ਪਏ ਨੇ, ਉਹ ਵੀ ਹੱਲ ਕਰਨੇ ਹੈ। ਜਿਹੜਾ ਪਹਿਲਾ ਸਰਪੰਚ ਸੀ, ਉਹ ਕੁਝ ਗਬਨਾਂ ਦੇ ਕੇਸ ਦੇ ਵਿੱਚ ਮਤਲਬ ਅ- ਅੜਿਆ ਹੋਇਆ ਹੈ, ਉਹਦਾ ਵੀ ਮੈਨੂੰ ਪਤਾ ਲੱਗਿਆ ਹੈ ਤੇ ਜਿਹੜੇ ਕੰਮ ਉਹਨੇ ਪੱਖਪਾਤੀ ਕੀਤੇ ਨੇ, ਉਹਦਾ ਵੀ ਮੈਨੂੰ ਦੱਸਿਆ ਗਿਆ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਨੇ। ਔਰ ਮੈਂ ਪਹਿਲ ਦੇ ਆਧਾਰ ਤੇ ਜੋ ਕੰਮ ਜੋ ਜ਼ਰੂਰੀ ਨੇ, ਮੈਂ ਪਹਿਲ ਦੇ ਆਧਾਰ ਤੇ ਕਰਾਂਗਾ ਅਤੇ ਨਗਰ ਦਾ ਵਿਕਾਸ ਅਤੇ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲ ਰਿਹਾ ਅਤੇ ਕੋਈ ਵੀ ਮੈਂ ਜਾਤੀ ਪਾਤੀ ਤੋਂ ਉੱਪਰ ਉੱਠ ਕੇ ਮੈਂ ਇਹ ਕੰਮ ਪਹਿਲ ਦੇ ਆਧਾਰ ਤੇ ਕਰਾਂ- ਕਰਾਂਗਾ। ਮੈਂ ਇਸ ਸਮੇਂ ਮੈਂ ਪਿੰਡ ਦੀ ਸੇਵਾ ਕਰਨੀ ਹੈ, ਕਿਉਂਕਿ ਮੈਂ ਇੱਕ ਆਪਣੇ ਜਥੇ- ਜਥੇਦਾਰ ਪ੍ਰਗਟ ਸਿੰਘ ਪੰਜਾਬੀ ਸੰਗੀਤ ਲਾਇਬ੍ਰੇਰੀ ਬਣਾਈ ਹੋਈ ਹੈ।
ਪਿੰਡ ਦੀ ਸੇਵਾ ਹੀ ਕਰਨਾ।
ਇਸ ਕਰਕੇ ਮੈਂ ਕਿਸੇ ਵੀ ਪਾਰਟੀ ਨਾਲ ਨਹੀਂ ਹੈਗਾ ਅਜੇ ਔਰ ਮੈਂ ਸਾਂਝੇ ਤੌਰ ਤੇ ਹੀ ਮਤਲਬ ਸਾਰੀਆਂ ਧਿਰਾਂ ਨੂੰ ਮੈਂ, ਜਿਹੜੀਆਂ ਮੇਰੀ ਪਾਰਟੀਆਂ ਨੇ ਵੱਖ ਵੱਖ ਰਾਜਨੀਤਿਕ, ਉਹ ਮੈਨੂੰ ਪਸੰਦ ਕਰਦੀਆਂ ਨੇ, ਕਿਉਂਕਿ ਮੈਨੂੰ ਸਾਰੀਆਂ ਰਾ- ਜਿਹੜੀਆਂ ਰਾਜ- ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਨੇ ਮੈਨੂੰ ਸਨਮਾਨ ਕੀਤਾ ਹੋਇਆ ਹੈ। ਜੋ ਸਨਮਾਨਿਤ ਹਸਤੀ ਹੁੰਦੀ ਹੈ, ਉਹ ਕਿਸੇ ਵੀ ਪਾ- ਉਹ ਸਾਂਝਾ ਬੰਦਾ ਹੁੰਦਾ ਹੈ। ਇਸ ਕਰਕੇ ਮੈਂ ਕਿਸੇ ਪਾਰਟੀ ਨਾਲ ਨਹੀਂ ਜੁੜਿਆ। ਮੈਂ ਤਾਂ ਸਿਰਫ ਪਿੰਡ ਦੇ ਵਿਕਾਸ ਦਾ ਕੰਮ ਕਰਨੇ ਨੇ।
ਆ ਮੈਨੂੰ ਸਟੇਟ ਅਵਾਰਡ ਮਿਲਿਆ ਜੀ ਪੰਜਾਬ ਸਰਕਾਰ ਵੱਲੋਂ ਪੁਰਾਣੇ ਸੰਗੀਤ ਤੇ। ਇਸ ਤੋਂ ਇਲਾਵਾ Limca Book of Record, India Book of Record ਅਤੇ ਚਰਨਜੀਤ ਸਿੰਘ ਚੰਨੀ ਜੀ, ਐਕਸ ਚੀਫ ਮਿਨਿਸਟਰ, ਜਿਨ੍ਹਾਂ ਨੇ ਪੰਜਾਬੀ ਕੌਮਾਂਤਰੀ ਮਾਂ ਬੋਲੀ ਤੇ ਮੈਨੂੰ ਇੱਕ ਲੱਖ ਰੁਪਇਆ ਇਨਾਮ ਦਿੱਤਾ ਹੈ। ਸੁਸ਼ਮਾ ਸਵਰਾਜ ਜੀ, ਸਵਰਗੀ ਸੁਸ਼ਮਾ ਸਵਰਾਜ, ਸੂਚਨਾ ਤੇ ਪ੍ਰਸਾਰਣ ਮੰਤਰੀ ਨੇ ਇੱਕ ਦਿੱਲੀ ਸਮਾਗਮ ਵਿੱਚ ਮੈਨੂੰ ਇੱਕੀ ਹਜ਼ਾਰ ਡਾਕਟਰ ਮਹਿੰਦਰ ਸਿੰਘ ਰੰਧਾਵਾ ਅਵਾਰਡ ਨਾਲ ਸਨਮਾਨਿਤ ਕੀਤਾ ਹੈ। ਹੋਰ ਵੀ ਮੈਂ ਪ੍ਰੋਫੈਸਰ ਮੋਹਨ ਸਿੰਘ ਮੇਲੇ ਤੇ ਵੀ ਮੈਨੂੰ ਸਨਮਾਨਿਤ ਕੀਤਾ ਗਿਆ ਹੈ। ਇਸ ਕਰਕੇ ਜਿਹੜੀਆਂ ਸ- ਹੋਰ ਵੀ ਸੰਗੀਤ ਸੰਸਥਾਵਾਂ ਨੇ, ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਹੋਇਆ ਹੈ। ਦੇਖੋ, ਇੱਕ ਤਾਂ ਸਾਡੇ ਜਿਹੜੀਆਂ ਗਲੀਆਂ ਨਾਲੀਆਂ ਨੇ, ਉਹਨਾਂ ਦਾ ਕੰਮ ਅਧੂਰਾ ਪਿਆ ਹੈ। ਵਾਟਰ ਬਾਕਸ ਦਾ ਜਿਹੜਾ ਉਹ ਹੈ, ਉਹ ਵੀ ਸਾਨੂੰ ਨਵਾਂ ਪਹਿਲ ਦੇ ਆਧਾਰ ਤੇ ਕਰਨਾ ਪਊਗਾ ਕਿ ਵਾਟਰ ਬਾਕਸ ਬਹੁਤ ਪੁਰਾਣਾ ਹੋ ਚੁੱਕਿਆ ਹੈ, ਪਾਣੀ ਦੀ ਖਰਾਬੀ ਆ ਰਹੀ ਹੈ। ਅਤੇ ਹੋਰ ਵੀ ਜਿਹੜੇ ਕੰਮ ਨੇ ਪਿੰਡ ਦੇ ਵਿਕਾਸ ਵਾਲੇ, ਜੋ ਅਧੂਰੇ ਪਏ ਨੇ, ਉਹ ਹੱਲ ਕਰੂੰਗਾ। ਤੇ ਇੱਕ ਜਿਹੜੀ ਜ਼ਰੂਰੀ ਹੈ ਗੱਲ ਵੀ ਮਨਰੇਗਾ ਦੇ ਵਿੱਚ ਵੀ ਬਹੁਤ ਪੱਖਪਾਤ ਕੀਤਾ ਗਿਆ ਹੈ ਮਨਰੇਗਾ ਦੇ ਵਿੱਚ, ਔਰ ਇੱਥੋਂ ਤੱਕ ਮੈਨੂੰ ਪਤਾ ਲੱਗਿਆ ਹੈ, ਜਿਹੜੇ ਦਿਹਾੜੀਦਾਰ ਮਜ਼ਦੂਰ ਸੀ, ਉਹਨਾਂ ਨੂੰ ਵੀ ਪੈਸੇ ਬਿਲਕੁਲ ਸਹੀ ਨਹੀਂ ਮਿਲਦੇ ਸਨ। ਇਹ ਜਿਹੀਆਂ ਗੱਲਾਂ ਮੇਰੇ ਸਾਹਮਣੇ ਆਈਆਂ ਨੇ। ਇਹਨਾਂ ਚੀਜ਼ਾਂ ਨੂੰ ਮੈਂ ਦੂਰ ਕਰਾਂਗਾ। ਜੋ ਵੀ ਵਿਕਾਸ ਦੇ ਕੰਮ ਨੇ, ਜੋ ਮੇਰੇ ਪਿੰਡ ਦੇ ਰਹਿੰਦੇ ਨੇ, ਉਹ ਮੈਂ ਹਰ ਹਾਲਤ 'ਚ ਪਹਿਲ ਦੇ ਆਧਾਰ ਤੇ ਕਰਾਂਗਾ।